ਜੀ, ਆ ਜਿਹੜਾ ਮਾਰਚ ਕੱਢਿਆ ਜਾ ਰਿਹਾ ਅਹ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੁਆਬਾ ਕਿਸਾਨ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਪਠਾਨਕੋਟ ਮੇਹਰ ਸਿੰਘ ਸੰਧੂ ਬੋਲਦਾ ਜੀ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਟਰੈਕਟਰ ਮਾਰਚ ਕੱਢਣ ਜਾ ਰਹੇ ਹਾਂ, ਜੋ ਆਪਣੇ ਤੇਰਾਂ ਮਹੀਨੇ ਪਹਿਲਾਂ ਦਿੱਲੀ ਵਿੱਚ ਰਹਿ ਕੇ ਜਿਹੜਾ ਕਿਸਾਨੀ ਕੋਲ ਤਿੰਨ ਕਾਲੇ ਕਾਨੂੰਨ ਜਿਹੜੇ ਸੀ, ਉਹ ਅਸੀਂ ਜਿੱਤ ਕੇ ਆਏ ਹਾਂ। ਉਹਨਾਂ ਦੇ ਸਬੰਧ ਦੇ ਵਿੱਚ ਹਰ ਸਾਲ ਟਰੈਕਟਰ ਮਾਰਚ ਛੱਬੀ ਜਨਵਰੀ ਨੂੰ ਕੱਢਿਆ ਜਾਂਦਾ ਹੈ। ਉਹਦੇ ਸਬੰਧ ਵਿੱਚ ਅੱਜ ਦੁਆਬਾ ਕਿਸਾਨ ਕਮੇਟੀ ਪੰਜਾਬ, ਜ਼ਿਲ੍ਹਾ ਪਠਾਨਕੋਟ ਦੇ ਜਿੰਨੇ ਵੀ ਮੈਂਬਰ ਹਨ, ਸਾਰੇ ਰਲ ਕੇ ਅੱਜ ਅਸੀਂ ਪਠਾਨਕੋਟ ਦੇ ਵਿੱਚ ਟਰੈਕਟਰ ਰੈਲੀ ਕੱਢਾਂਗੇ। ਮੀਰਥਲ ਤੋਂ ਲੈ ਕੇ ਨੰਗਲਭੂਰ ਤੱਕ ਸਾਡੀ ਰੈਲੀ ਜਾਏਗੀ ਤੇ ਕਿਸਾਨ ਮੋ- ਜਿੰਨੇ ਵੀ ਕਿਸਾਨ ਹਨ, ਸਾਰੇ ਹੀ ਅੱਜ ਇੱਥੇ ਪਹੁੰਚੇ ਹਨ।
ਕਿਹੜੇ ਕਿਹੜੇ ਇਲਾਕੇ ਦੇ ਕਿਸਾਨ ਤੇ ਕਿੰਨੇ ਕਿਸਾਨ ਇਕੱਠੇ ਹੋਏ?
ਇਹਦੇ ਵਿੱਚ ਕੁਝ ਬੰਗਾਲੇ ਤੋਂ ਬੰਦੇ ਆਏ ਹਨ, ਕੋਈ ਮੀਰਥਲ, ਪਠਾਨਕੋਟ ਤੋਂ ਜਿੰਨੇ ਵੀ ਬੰਦੇ ਇੱਥੇ ਸਾਰੇ ਇਕੱਠੇ ਹੋਏ ਆ। ਅੰਦੋਈ ਤੇ ਕੰਡਰਾਂ ਤੇ ਨੰਗਲਪੁਰ, ਆਬਾਦਗੜ੍ਹ ਤੇ ਮੀਰਥਲ ਦੇ, ਟਾਂਡਾ, ਸਾਰੇ ਬੰਦੇ ਇਕੱਠੇ ਹੋਏ ਕਿਸਾਨ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕਿਸਾਨ ਯੂਨੀਅਨ ਵੱਲੋਂ ਜਿਹੜਾ ਦਿੱਲੀ ਦੇ ਬਰੂਹਾਂ ਤੇ ਅਸੀਂ ਤਿੰਨ ਜਿਹੜੇ ਕਾਨੂੰਨ ਉਹ- ਉਹ ਕੈਂਸਲ ਕਰਾਏ ਸੀ, ਉਹਨਾਂ ਦੀ ਖੁਸ਼ੀ ਦੇ ਵਿੱਚ ਹਰੇਕ ਸਾਲ ਛੱਬੀ ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਆ ਪੂਰੇ ਹਿੰਦੁਸਤਾਨ ਦੇ ਵਿੱਚ ਕੱਢੇ ਜਾ ਰਹੇ ਆ। ਉਹ ਇਹਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਸਾਡੇ ਜਿੰਨੇ ਵੀ ਕਿਸਾਨ ਲੀਡਰ ਆ, ਸਾਰੇ ਉੱਥੇ ਪਹੁੰਚੇ ਆ ਟਰੈਕਟਰ ਲੈ ਕੇ। ਸੋ ਅਸੀਂ ਦਸ ਪੰਦਰਾਂ ਮਿੰਟ ਬਾਅਦ ਜਿਹੜਾ ਇਹ ਮਾਰਚ ਆ ਮੀਰਥਲ ਤੋਂ ਨੰਗਲਪੂਰ ਪਠਾਨਕੋਟ ਨੂੰ ਜਿਹੜਾ ਰਵਾਨਾ ਕੀਤਾ ਜਾਊਗਾ। ਸੋ ਅਸੀਂ ਇਹੀ ਅ, ਮੰਗ ਕਰਦੇ ਹਾਂ ਵੀ ਜਿਹੜੇ ਹੋਰ ਵੀ ਕਾਨੂੰਨ ਬਣਾਏ ਆ ਨਾ, ਉਹ ਵੀ ਰੱਦ ਕੀਤੇ ਜਾਣ, ਨਹੀਂ ਤਾਂ ਇਹਦਾ ਵੀ ਬਹੁਤ ਵੱਡਾ ਜਿਹੜਾ ਵਿਰੋਧ ਕੀਤਾ ਜਾਊਗਾ। ਮੁੜ ਕੇ ਇਹ ਨਾ ਹੋਵੇ ਵੀ ਦਿੱਲੀ ਦੀਆਂ ਬਰੂਹਾਂ ਤੇ ਮੁੜ ਕੇ ਜਾ ਕੇ ਧਰਨੇ ਲਾਉਣੇ ਪੈਣ। ਸੋ ਇਹਨਾਂ ਹੀ ਕਹਿੰਦੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਕਾਨੂੰਨ ਬਣਾਏ ਹੋਰ ਗਲਤ ਬਣਾਏ ਆ, ਉਹ ਸਾਰੇ ਵਾਪਸ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।